ਨੁਕਸਾਨ ਤਾਂ ਜੋ ਹੈਗਾ ਦਿਖਦਾ ਹੀ ਆ, ਜੇ ਇਹੋ ਜਿਹੇ ਪਰਸਨ ਹੋਰ ਇਦਾਂ ਦੀਆਂ ਹਰਕਤਾਂ ਕਰਨਗੇ, ਡਰ ਤਾਂ ਹੈਗਾ ਹੀ ਆ ਜੀ।
ਹਾਂਜੀ।
ਹਾਂਜੀ ਜੀ, ਇਹਨਾਂ ਦੇ ਗੇਟ 'ਚ ਵੀ ਬਹੁਤ ਧੱਕੇ ਮਾਰੇ ਆ, ਇਹਨਾਂ 'ਚ ਵੀ ਬਹੁਤ ਗਾਲਾਂ ਕੱਢੀਆਂ ਨੇ।
ਹਾਂ।
ਹਾਂਜੀ ਜੀ, ਗਾਲਾਂ ਸ਼ਰੇਆਮ ਸਾਰੇ ਬਹੀ ਨੂੰ ਸੁਣਦੀਆਂ ਸੀ ਜੀ, ਜਿਵੇਂ ਉਹ ਕੱਢਦਾ ਸੀ ਇਹਨਾਂ ਨੂੰ ਗਾਲਾਂ ਜੀ।
ਹੁਣ ਜੇ ਤੁਸੀਂ ਵਿਹੜੇ 'ਚ ਹੁੰਦੇ, ਤੁਹਾਡਾ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ ਜੀ, ਨਹੀਂ ਸਾਨੂੰ ਤਾਂ ਨਹੀਂ ਕੁਛ ਕਿਹਾ ਇਹਨਾਂ ਇਹਨਾਂ ਦੇ ਇਹਨਾਂ ਦੇ ਵਿਹੜੇ 'ਚ ਗਏ ਆ, ਇਹਨਾਂ ਨੂੰ ਗਾਲਾਂ ਕੱਢੀ ਇਹਨਾਂ ਦੇ ਗੇਟ।
ਕੀ ਮੰਗ ਕਰਦੇ ਹੋ ਹੁਣ ਤੁਸੀਂ? ਹਾਂ, ਕੀ ਮੰਗ ਕਰਦੇ ਹੋ ਹੁਣ ਤੁਸੀਂ ਕਿ ਮਤਲਬ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਅੱਜ ਉਹ ਕਰ ਗਿਆ ਤੇ ਕੱਲ ਖਾਨੀ ਯਾਰ ਕੋਈ ਕਰ ਜਾਵੇ। ਅੱਜ ਚੱਲ ਮੈਂ ਇੱਕ ਵਾਰੀ ਮੈਂ ਮਾਫ ਕਰ ਦੂੰਗਾ ਤੇ ਜੋ ਕੱਲ ਆਰ ਕੋਈ ਕਰ ਗਿਆ ਤਾਂ ਫਿਰ ਵੀ ਦਿੱਕਤ ਸਾਨੂੰ ਹੈ ਨਾ, ਪਰਦੇਸੀ ਬੰਦਾ ਸੀ ਉਹ ਵੀ।
ਹਾਂ। ਅੱਛਾ।
ਸਾਨੂੰ ਤਾਂ ਜੀ ਪਤਾ ਨਹੀਂ ਜੀ, ਇਹ ਤਾਂ ਸੁੱਤੇ ਪਏ ਸੀਗੇ ਤੇ ਰਾਤ ਨੂੰ ਕਿਤੇ ਤੇ ਨਸ਼ੇ ਦੇ ਵਿੱਚ ਹੀ ਜਦੋਂ ਸਾਰਾ ਤੋੜ ਭੰਨ ਕਰਨ ਤੋਂ ਬਾਅਦ ਆ ਕਿਤੇ ਬਿੱਲ ਤੇ ਹੱਥ ਲੱਗ ਗਿਆ ਇਹਦਾ, ਜੋ ਕਿ ਗੇਟਾਂ ਤੇ ਬਿੱਲ ਲੱਗੀ ਹੋਈ ਆ।
ਹਾਂ। ਹਾਂ।
ਉਹ ਬਿੱਲ ਵੱਜਣ ਤੋਂ ਬਾਅਦ ਮੇਰੀ ਵਾਈਫ ਨੇ ਅ, ਮੈਨੂੰ ਆਖਿਆ ਵੀ ਉੱਠੋ ਦੇਖੋ, ਤੇ ਜਦੋਂ ਬਾਹਰ ਦੇਖਿਆ ਗੇਟ ਖੋਲ੍ਹ ਕੇ ਤਾਂ ਇਹ ਸਾਰਾ ਕਾਰਵਾਈ ਕਰ ਚੁੱਕਿਆ ਸੀਗਾ ਤੇ ਗਾਲੀ ਗਲੋਚ ਕਰ ਰਿਹਾ ਸੀਗਾ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ ਸਾਨੂੰ।
ਹੂੰ।
ਬਸ ਇੱਕੋ ਹੀ ਰੱਟ ਫੜੀ ਹੋਈ ਸੀ ਵੀ ਤੁਸੀਂ ਸਾਡੀ ਪੈਲੀ ਖਰੀਦਣੀ ਚਾਹੁੰਦੇ ਹੋ, ਤੇ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ। ਪਿਛਲੇ ਡੇਢ ਸਾਲ ਤੋਂ ਤਾਂ ਮੈਂ ਇਹਨੂੰ ਕਦੇ ਬੁਲਾਇਆ ਵੀ ਨਹੀਂ, ਮੇਰੀ ਕਦੇ ਕੋਈ ਗੱਲ ਨਹੀਂ ਹੋਈ ਇਹਨਾਂ ਦੇ ਨਾਲ।
ਹਾਂ।
ਹਾਂਜੀ।
ਤੇ ਹੁਣ ਮਤਲਬ ਵੀ ਕੀ ਮੰਗ ਕਰਦੇ ਹੋ? ਪੁਲਿਸ ਨੂੰ ਦਿੱਤੀ ਇਹਦੇ ਬਾਰੇ ਸ਼ਿਕਾਇਤ ਕਿ ਨਹੀਂ?
ਹੁਣ ਇਹ ਹਾਂ, ਪੁਲਿਸ ਨੂੰ ਜੀ ਅਸੀਂ ਉਸੇ ਰਾਤ ਹੀ ਇੱਕ ਇੱਕ ਦੋ ਤੇ ਕਾਲ ਕੀਤੀ।
ਹੂੰ।
ਅ, ਦੋ ਤਿੰਨ ਵਾਰ ਕਾਲ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਚੌਂਕੀ ਇੰਚਾਰਜ ਗਾਲਬ ਕਲਾਂ ਦਾ ਨੰਬਰ ਦਿੱਤਾ, ਜੋ ਕਿ ਉਹਨਾਂ ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਆਖਿਆ ਵੀ ਅਸੀਂ ਅ, ਇਸ ਟਾਈਮ ਬਿਜ਼ੀ ਆ ਨਗਰ ਕੀਰਤਨ ਦੇ ਕਾਰਨ।
ਹੂੰ।
ਅ, ਉਹ ਅ, ਇੱਕੀ ਤਰੀਕ ਬਾਰਾਂ ਵਜੇ ਕੁਛ ਸਕਿੰਟਾਂ ਵਾਸਤੇ ਇੱਥੇ ਸਾਡੇ ਗੇਟ ਤੇ ਆਈ ਬਸ।
ਜੀ।
ਉਹਨਾਂ ਨੇ ਪੁੱਛਿਆ ਤੁਹਾਡੀ ਕੀ ਦੁਸ਼ਮਣੀ ਹੈ? ਅਸੀਂ ਆਖਿਆ ਜੀ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਬਸ ਇੰਨੀ ਗੱਲ ਹੋਈ ਉਹਨਾਂ ਨਾਲ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਪ੍ਰਸ਼ਾਸਨ ਤੋਂ ਇਹ ਮੰਗ ਕੀ ਕਰਦੇ ਆ ਕਿ ਅ, ਜੋ ਕਾਨੂੰਨੀ ਕਾਰਵਾਈ ਆ ਇਸ ਸ਼ਖਸ ਦੇ ਖਿਲਾਫ ਕੀਤੀ ਜਾਵੇ।
ਤੇ ਤੁਹਾਨੂੰ ਡਰ ਹੈ ਵੀ ਕੱਲ ਨੂੰ ਕੋਈ ਹੋਰ ਵੀ ਗ- ਗੱਲ ਹੋ ਸਕਦੀ ਹੈ?
ਹਾਂਜੀ ਹਾਂਜੀ, ਇਹ ਕੱਲ੍ਹ ਨੂੰ ਵੀ ਪਹਿਲਾਂ ਵੀ ਇੱਕ ਵਾਰੀ ਇਹ ਇਸ ਤਰ੍ਹਾਂ ਦਾ ਅਟੈਕ ਕਰ ਚੁੱਕਿਆ। ਅ, ਇਹ ਦੂਸਰੀ ਘਟਨਾ ਜੀ। ਅੱਗੇ ਤੋਂ ਵੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਾਨ ਮਾਲ ਦਾ ਖਤਰਾ ਇਸ ਸ਼ਖਸ ਤੋਂ ਤੇ ਸਾਡੀ ਸੁਰੱਖਿਆ ਕੀਤੀ ਜਾਵੇ ਤੇ ਅ, ਬਣਦੀ ਕਾਰਵਾਈ ਕੀਤੀ ਜਾਵੇ ਜੀ।
ਵੀ ਤੁਹਾਨੂੰ ਜਾਨ ਮਾਲ ਦਾ ਖਤਰਾ ਹੈ? ਚਲਾਏ ਆ।
ਹਰਚੰਦ ਸਿੰਘ ਨਾਂ ਜੀ, ਹਰਚੰਦ ਸਿੰਘ।
ਹੂੰ।
ਰਾਤ ਨੂੰ ਦਾਰੂ ਨਾਲ ਰੱਜ ਕੇ ਆਇਆ ਇਹ।
ਹੂੰ।
ਪਹਿਲਾਂ ਤਾਂ ਮੈਨੂੰ ਸਾਨੂੰ ਘਰੋਂ ਕੱਢਿਆ ਦੋਵਾਂ ਭਰਾਵਾਂ ਨੂੰ, ਮੁੜ ਕੇ ਇਹਨੇ ਇੱਟਾਂ ਰੋੜੇ ਮਾਰੇ ਆ।
ਹੂੰ। ਅੱਛਾ ਜੀ।
ਇਹ ਪੰਜਾਂ ਚੌਂ ਘਰਾਂ ਦੇ ਵਿੱਚ ਵੀ ਗਿਆ ਇਹ।
ਜੀ।
ਆਹ।
ਤੇ ਇਦਾਂ ਕਿਉਂ ਕੀਤਾ ਇਹਨੇ?
ਪੈਲੀ ਪੈਲੀ ਪੂਲੀ ਦਾ ਇਹਨਾਂ ਨਾਲ ਬਾਈ ਕੋਈ ਗੱਲਬਾਤ ਨਹੀਂ ਹੋਈ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਅੱਛਾ, ਮਤਲਬ ਉਹ ਕਹਿੰਦਾ ਮੇਰਾ ਪਿਓ ਪੈਲੀ ਵੇਚਦਾ ਸੀ, ਮੈਂ ਤਾਂ ਕਰ।
ਆਹੋ, ਜੇ ਪੈਲੀ ਮੇਰੇ ਸਿਰ ਕਰਜ਼ਾ, ਮੈਂ ਕਿਹਾ ਮੈਂ ਹੋਰ ਵੀ ਕਿਹਨੂੰ ਦੇ ਸਕਦਾ?
ਅੱਛਾ।
ਹਾਂ, ਕਰਜ਼ਾ ਮੇਰੇ ਸਿਰ ਵੀਹ ਲੱਖ ਰੁਪਈਆ।
ਹਾਂ।
ਮੈਂ ਤਾਂ ਇਹਨਾਂ ਕੋਲ ਵਿਚਾਰਿਆਂ ਕੋਈ ਨਾਮ ਨਹੀਂ ਲਿਆ ਹਜੇ ਪੈਲੀ ਦਾ।
ਇਹਨਾਂ ਨੇ ਨਾ ਖਰੀਦਣ ਦੀ ਗੱਲ ਕੀਤੀ ਹੈ
ਨਹੀਂ ਬਾਈ, ਜਮਾ ਹੀ ਨਹੀਂ ਯਾਰ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਬਈ ਇਹਨੇ ਆਪਦੇ ਵਹਿਮ 'ਚ ਹੀ ਇਦਾਂ ਕੀਤਾ।
ਬਸ ਹਾਂ ਵੀ ਹਾਂ ਵੀ ਪੈਲੀ ਵੇਚਦਾ ਬੁੜਾ ਹੁਣ।
ਤੇ ਹੁਣ ਚਾਹੁੰਦੇ ਹੋ ਕਿ ਪੁਲਿਸ ਕਾਰਵਾਈ ਕਰੇ ਬਣਦੀ ਹੈਂ?
ਕਰੇ ਜੀ ਕਰੇ, ਪਤਾ ਕਿੰਨੇ ਕਰੇ। ਹਾਂ।
ਤੇ ਪੁਲਿਸ ਆਈ ਸੀ ਤੁਹਾਡੇ ਕੋਲ ਕਿ ਨਹੀਂ?
ਆਈ ਸੀ, ਆਈ ਸੀ, ਕੱਲ੍ਹ ਆ ਕੇ ਗਏ।
ਪਰ ਕੋਈ ਕਾਰਵਾਈ ਨਹੀਂ ਕੀਤੀ? ਨਹੀਂ।
ਨਹੀਂ ਨਹੀਂ, ਕੋਈ ਨਹੀਂ ਕੀਤੀ ਹਜੇ ਤਾਂ।
ਗੱਲ ਕੀ, ਤੂੰ ਕਿਉਂ ਇੱਟਾਂ ਰੋੜੇ ਮਾਰੇ ਅੰਦਰ?
ਇੱਟਾਂ ਰੋੜੇ ਬਾਈ, ਮੇਰਾ ਪਿਓ ਪੈਲੀ ਵੇਚਦਾ ਇਹਨੂੰ, ਸਾਡੇ ਤਾਏ ਦੇ ਪੁੱਤ ਨੂੰ।
ਹਾਂ।
ਇਹਨੂੰ ਪੰਜ ਸਾਲ ਸਾਂਭਿਆ, ਜਦੋਂ ਇਹਦੇ ਪਿਓ ਨੇ ਇਹਨੂੰ ਘਰੋਂ ਕੱਢਤਾ ਹੀ ਬਾਹਰ।
ਹਾਂ।
ਸਾਡੇ ਨਾਲ ਪੰਜ ਸਾਲ ਰਿਹਾ ਇਹ, ਮੇਰੀ ਮਾਂ ਤੇ ਮੇਰੇ ਪਿਓ ਨੇ ਸਾਂਭਿਆ।
ਤੇ ਨਹੀਂ, ਤੂੰ ਇੱਟਾਂ ਰੋੜੇ ਕਿਉਂ ਮਾਰੇ ਫਿਰ?
ਇੱਟਾਂ ਰੋੜੇ ਬਾਈ, ਇਹ ਪੈਲੀ ਲੈਂਦਾ ਸਾਡੀ, ਕਾਸ ਤੋਂ ਲੈਂਦਾ ਇਹ।
ਅੱਛਾ।
ਅੱਗੇ ਮੇਰੇ ਪਿਓ ਨੇ ਤਿੰਨ ਕਿੱਲੇ ਵੇਚਤੇ।
ਅੱਛਾ।
ਵੀਹ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ, ਧੰਦ ਪਿੱਟਦੇ ਨੂੰ।
ਹੁਣ ਤੂੰ ਪੈਲੀ ਵੇਚਣੀ ਨਹੀਂ?
ਨਹੀਂ ਪੈਲੀ ਵੇਚਣੀ ਅਸੀਂ।
ਇਹ ਕਹਿੰਦੇ ਅਸੀਂ ਖਰੀਦਣੀ ਹੈ।
ਹਾਂ, ਇਹ ਕਹਿੰਦੇ ਆ ਖਰੀਦਣੀ ਆ ਅਸੀਂ।
ਅੱਛਾ।
ਕੌਣ ਵੇਚਦਾ ਪੈਲੀ? ਵੇਚਦਾ ਕੌਣ?
ਪੈਲੀ ਮੇਰਾ ਪਿਓ ਵੇਚਦਾ,
ਕੀ ਨਾਮ ਉਹਦਾ?
ਤੇ ਤੂੰ ਆਪਣੇ ਤੂੰ ਆਪਣੇ ਪਿਓ ਨੂੰ ਵੀ ਕੁੱਟਿਆ ਫਿਰ?
ਹਰਚੰਦ ਸਿੰਘ। ਨਹੀਂ, ਪਿਓ ਨੂੰ ਨਹੀਂ ਮੈਂ ਕੋ ਕਿਹਾ।
ਹਾਂ।
ਦਾਰੂ ਪੀਤੀ, ਦਾਰੂ ਦੇ ਨਸ਼ੇ ਤੇ ਜਿਹੜਾ ਕੋ ਹੋ ਗਿਆ ਹੋ ਗਿਆ।
ਅੱਛਾ।
ਇਹ ਘਰ ਛਡਾਉਣਾ ਚਾਹੁੰਦਾ ਮੇਰਾ ਹੁਣ, ਤੇ ਜੇ ਤੰਗ ਕਰੂਗਾ ਮੈਨੂੰ, ਮੈਂ ਵੀ ਇਹਨੂੰ ਤੰਗ ਕਰੂੰਗਾ, ਉਦੋਂ ਦੁੱਗਣਾ ਕਰੂੰਗਾ।
ਹਾਂ।
ਹਾਂਜੀ, ਇਹ 'ਚ ਵੀ ਸਾਨੂੰ ਨਾ ਇੱਕ ਸੌ ਬਾਰਾਂ 'ਤੇ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅਸੀਂ ਮੌਕੇ 'ਤੇ ਗਏ ਸੀ, ਮੌਕਾ ਜਾ ਕੇ ਦੇਖਿਆ ਸੀਗਾ ਅਤੇ ਉਸ ਤੋਂ ਬਾਅਦ ਬੰਦੇ 'ਤੇ ਜਿੱਥੇ ਸਾਨੂੰ ਪਤਾ ਲੱਗਾ ਰੇਡ ਵੀ ਕੀਤਾ। ਸਾਨੂੰ ਉਸ ਟਾਈਮ 'ਤੇ ਬੰਦਾ ਨਹੀਂ ਮਿਲਿਆ। ਅਸੀਂ ਦੂਜੀ ਪਾਰਟੀ ਉਹਨਾਂ ਨੂੰ ਆਪਣਾ ਨੰਬਰ ਵੀ ਦੇ ਕੇ ਆਏ ਵੀ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਸਾਨੂੰ ਉਸੇ ਟਾਈਮ ਦੱਸੋ, ਉਹਦੀ ਅਸੀਂ ਭਾਲ ਕਰ ਰਹੇ ਹਾਂ ਅਤੇ ਜਿਵੇਂ ਹੀ ਸਾਨੂੰ ਬੰਦਾ ਮਿਲੂਗਾ ਅਸੀਂ ਜਿਹੜੀ ਮੌਕੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਉਹ 'ਤੇ ਕਰਾਂਗੇ।
ਜਰੂਰ ਜੀ, ਇੱਕ ਇਹ ਵੀ ਗੱਲ ਪਤਾ ਲੱਗੀ ਕਿ ਉਹ ਅ, ਕੋਈ ਨਸ਼ੇ ਦੇ ਕੇਸਾਂ 'ਚ ਅਦਾਲਤ ਵੱਲੋਂ ਭਗੌੜਾ ਵੀ ਉਹ ਬੰਦਾ ਜਿਹਨੇ ਇੱਟਾਂ ਰੋੜੇ ਮਾਰੇ ਆ।
ਇਹਦੇ ਬਾਰੇ ਸਾਨੂੰ ਵੀ ਚਲੋ ਪਿੰਡ ਵਾਲੇ ਵੈਸੇ ਦੱਸ ਰਹੇ ਆ ਵੀ ਇਹ ਕਿਸੇ ਬਾਹਰਲੇ ਜ਼ਿਲ੍ਹੇ ਵਿੱਚ ਕਿਸੇ 'ਚੋਂ ਹੈਗਾ ਭਗੌੜਾ। ਉਹ ਚਲੋ ਅਸੀਂ ਵੈਰੀਫਾਈ ਕਰਕੇ ਮੌਕੇ 'ਤੇ ਫਿਰ ਦੇਖਾਂਗੇ, ਉਹ ਮੌਕੇ 'ਤੇ ਉਸੇ ਥਾਣੇ ਨੂੰ ਇਤਲਾਹ ਦੇ ਕੇ ਇਹਨੂੰ ਜਿਹੜੇ ਗ੍ਰਿਫਤਾਰ ਕਰਾਵਾਂਗੇ ਉਹਦੇ 'ਚ ਵੀ।
ਮਤਲਬ ਦੋਨੇ ਕਾਰਵਾਈਆਂ ਇਕੱਠੀਆਂ ਹੋ।
ਹਾਂਜੀ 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 ਬਿਲਕੁਲ ਜੀ। ਬਸ ਜਦੋਂ ਵੀ ਮਿਲਦਾ ਅਸੀਂ ਨਾਲ ਦੀ ਨਾਲ ਇਹ ਵੀ ਕਾਰਵਾਈ ਕਰਾਵਾਂਗੇ ਅਤੇ ਇਹ ਤਾਂ ਹੈ ਹੀ ਹੈ, ਅਸੀਂ ਕਰਾਂਗੇ ਜੀ।
ਠੀਕ ਹੈ।
ਹਾਂਜੀ।
ਨੁਕਸਾਨ ਤਾਂ ਜੋ ਹੈਗਾ ਦਿਖਦਾ ਹੀ ਆ, ਜੇ ਇਹੋ ਜਿਹੇ ਪਰਸਨ ਹੋਰ ਇਦਾਂ ਦੀਆਂ ਹਰਕਤਾਂ ਕਰਨਗੇ, ਡਰ ਤਾਂ ਹੈਗਾ ਹੀ ਆ ਜੀ।
ਹਾਂਜੀ।
ਹਾਂਜੀ ਜੀ, ਇਹਨਾਂ ਦੇ ਗੇਟ 'ਚ ਵੀ ਬਹੁਤ ਧੱਕੇ ਮਾਰੇ ਆ, ਇਹਨਾਂ 'ਚ ਵੀ ਬਹੁਤ ਗਾਲਾਂ ਕੱਢੀਆਂ ਨੇ।
ਹਾਂ।
ਹਾਂਜੀ ਜੀ, ਗਾਲਾਂ ਸ਼ਰੇਆਮ ਸਾਰੇ ਬਹੀ ਨੂੰ ਸੁਣਦੀਆਂ ਸੀ ਜੀ, ਜਿਵੇਂ ਉਹ ਕੱਢਦਾ ਸੀ ਇਹਨਾਂ ਨੂੰ ਗਾਲਾਂ ਜੀ।
ਹੁਣ ਜੇ ਤੁਸੀਂ ਵਿਹੜੇ 'ਚ ਹੁੰਦੇ ਤੁਹਾਡਾ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ ਜੀ, ਨਹੀਂ ਸਾਨੂੰ ਤਾਂ ਨਹੀਂ ਕੁਛ ਕਿਹਾ ਇਹਨਾਂ
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਇਹਨਾਂ ਦੇ ਸੀ।
ਇਹਨਾਂ ਦੇ ਇਹਨਾਂ ਦੇ ਵਿਹੜੇ 'ਚ ਗਏ ਆ, ਇਹਨਾਂ ਨੂੰ ਗਾਲਾਂ ਕੱਢੀ ਇਹਨਾਂ ਦੇ ਗੇਟ।
ਹਾਂ, ਕੀ ਮੰਗ ਕਰਦੇ ਹੋ ਹੁਣ ਤੁਸੀਂ ਕਿ ਮਤਲਬ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਅੱਜ ਉਹ ਕਰ ਗਿਆ ਤੇ ਕੱਲ ਖਾਨੀ ਯਾਰ ਕੋਈ ਕਰ ਜਾਵੇ। ਅੱਜ ਚੱਲ ਮੈਂ ਇੱਕ ਵਾਰੀ ਮੈਂ ਮਾਫ ਕਰ ਦੂੰਗਾ, ਤੇ ਜੋ ਕੱਲ ਆਰ ਕੋਈ ਕਰ ਗਿਆ ਤਾਂ ਫਿਰ ਵੀ ਦਿੱਕਤ ਸਾਨੂੰ ਹੈ ਨਾ, ਪਰਦੇਸੀ ਬੰਦਾ ਸੀ ਹੈਗੇ।
ਹਾਂ। ਅੱਛਾ।
ਸਾਨੂੰ ਤਾਂ ਜੀ ਪਤਾ ਨਹੀਂ ਜੀ, ਇਹ ਤਾਂ ਸੁੱਤੇ ਪਏ ਸੀਗੇ ਤੇ ਰਾਤ ਨੂੰ ਕਿਤੇ ਤੇ ਨਸ਼ੇ ਦੇ ਵਿੱਚ ਹੀ ਜਦੋਂ ਸਾਰਾ ਤੋੜ ਭੰਨ ਕਰਨ ਤੋਂ ਬਾਅਦ ਆ ਕਿਤੇ ਬਿੱਲ ਤੇ ਹੱਥ ਲੱਗ ਗਿਆ ਇਹਦਾ, ਜੋ ਕਿ ਗੇਟਾਂ ਤੇ ਬਿੱਲ ਲੱਗੀ ਹੋਈ ਆ।
ਹਾਂ ਹਾਂ
ਉਹ ਬਿੱਲ ਵੱਜਣ ਤੋਂ ਬਾਅਦ ਮੇਰੀ ਵਾਈਫ ਨੇ ਅ, ਮੈਨੂੰ ਆਖਿਆ ਵੀ ਉੱਠੋ ਦੇਖੋ, ਤੇ ਜਦੋਂ ਬਾਹਰ ਦੇਖਿਆ ਗੇਟ ਖੋਲ੍ਹ ਕੇ ਤਾਂ ਇਹ ਸਾਰਾ ਕਾਰਵਾਈ ਕਰ ਚੁੱਕਿਆ ਸੀਗਾ ਤੇ ਗਾਲੀ ਗਲੋਚ ਕਰ ਰਿਹਾ ਸੀਗਾ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ ਸਾਨੂੰ।
ਹੂੰ
ਬਸ ਇੱਕੋ ਹੀ ਰੱਟ ਫੜੀ ਹੋਈ ਸੀ ਵੀ ਤੁਸੀਂ ਸਾਡੀ ਪੈਲੀ ਖਰੀਦਣੀ ਚਾਹੁੰਦੇ ਹੋ, ਤੇ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ। ਪਿਛਲੇ ਡੇਢ ਸਾਲ ਤੋਂ ਤਾਂ ਮੈਂ ਇਹਨੂੰ ਕਦੇ ਬੁਲਾਇਆ ਵੀ ਨਹੀਂ, ਮੇਰੀ ਕਦੇ ਕੋਈ ਗੱਲ ਨਹੀਂ ਹੋਈ ਇਹਨਾਂ ਦੇ ਨਾਲ।
ਹਾਂ ਤੇ ਹੁਣ ਮਤਲਬ ਵੀ ਕੀ ਮੰਗ ਕਰਦੇ ਹੋ?
ਹਾਂਜੀ।
ਪੁਲਿਸ ਨੂੰ ਦਿੱਤੀ ਇਹਦੇ ਬਾਰੇ ਸ਼ਿਕਾਇਤ ਕਿ ਨਹੀਂ?
ਹੁਣ ਇਹ ਹਾਂ, ਪੁਲਿਸ ਨੂੰ ਜੀ ਅਸੀਂ ਉਸੇ ਰਾਤ ਹੀ ਇੱਕ ਇੱਕ ਦੋ ਤੇ ਕਾਲ ਕੀਤੀ।
ਹੂੰ
ਅ, ਦੋ ਤਿੰਨ ਵਾਰ ਕਾਲ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਚੌਂਕੀ ਇੰਚਾਰਜ ਗਾਲਬ ਕਲਾਂ ਦਾ ਨੰਬਰ ਦਿੱਤਾ, ਜੋ ਕਿ ਉਹਨਾਂ ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਆਖਿਆ ਵੀ ਅਸੀਂ ਅ, ਇਸ ਟਾਈਮ ਬਿਜ਼ੀ ਆ ਨਗਰ ਕੀਰਤਨ ਦੇ ਕਾਰਨ।
ਹੂੰ
ਅ, ਉਹ ਅ, ਇੱਕੀ ਤਰੀਕ ਬਾਰਾਂ ਵਜੇ ਕੁਛ ਸਕਿੰਟਾਂ ਵਾਸਤੇ ਇੱਥੇ ਸਾਡੇ ਗੇਟ ਤੇ ਆਈ ਬਸ।
ਜੀ।
ਉਹਨਾਂ ਨੇ ਪੁੱਛਿਆ ਤੁਹਾਡੀ ਕੀ ਦੁਸ਼ਮਣੀ ਹੈ? ਅਸੀਂ ਆਖਿਆ ਜੀ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਬਸ ਇੰਨੀ ਗੱਲ ਹੋਈ ਉਹਨਾਂ ਨਾਲ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਪ੍ਰਸ਼ਾਸਨ ਤੋਂ ਇਹ ਮੰਗ ਕੀ ਕਰਦੇ ਆ ਕਿ ਇਹ ਜੋ ਕਾਨੂੰਨੀ ਕਾਰਵਾਈ ਆ ਇਸ ਸ਼ਖਸ ਦੇ ਖਿਲਾਫ ਕੀਤੀ ਜਾਵੇ।
ਤੇ ਤੁਹਾਨੂੰ ਡਰ ਆ ਵੀ ਕੱਲ ਨੂੰ ਕੋਈ ਹੋਰ ਵੀ ਗ- ਗੱਲ ਹੋ ਸਕਦੀ ਹੈ?
ਹਾਂਜੀ ਹਾਂਜੀ, ਇਹ ਕੱਲ੍ਹ ਨੂੰ ਵੀ ਪਹਿਲਾਂ ਵੀ ਇੱਕ ਵਾਰੀ ਇਹ ਇਸ ਤਰ੍ਹਾਂ ਦਾ ਅਟੈਕ ਕਰ ਚੁੱਕਿਆ। ਅ, ਇਹ ਦੂਸਰੀ ਘਟਨਾ ਜੀ। ਅੱਗੇ ਤੋਂ ਵੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਾਨ ਮਾਲ ਦਾ ਖਤਰਾ ਇਸ ਸ਼ਖਸ ਤੋਂ ਤੇ ਸਾਡੀ ਸੁਰੱਖਿਆ ਕੀਤੀ ਜਾਵੇ ਤੇ ਅ, ਬਣਦੀ ਕਾਰਵਾਈ ਕੀਤੀ ਜਾਵੇ ਜੀ।
ਵੀ ਤੁਹਾਨੂੰ ਜਾਨ ਮਾਲ ਦਾ ਖਤਰਾ ਚਲਾਏ ਆ।
ਹਰਚੰਦ ਸਿੰਘ ਨਾਂ ਜੀ, ਹਰਚੰਦ ਸਿੰਘ।
ਹੂੰ
ਰਾਤ ਨੂੰ ਦਾਰੂ ਨਾਲ ਰੱਜ ਕੇ ਆਇਆ ਇਹ।
ਹੂੰ
ਪਹਿਲਾਂ ਤਾਂ ਮੈਨੂੰ ਸਾਨੂੰ ਘਰੋਂ ਕੱਢਿਆ ਦੋਵਾਂ ਭਰਾਵਾਂ ਨੂੰ, ਮੁੜ ਕੇ ਇਹਨੇ ਇੱਟਾਂ ਰੋੜੇ ਮਾਰੇ ਆ।
ਹੂੰ ਅੱਛਾ ਜੀ।
ਇਹ ਪੰਜਾਂ ਚੌਂ ਘਰਾਂ ਦੇ ਵਿੱਚ ਵੀ ਗਿਆ ਇਹ।
ਜੀ।
ਆਹ। ਪੈਲੀ ਪੈਲੀ ਪੂਲੀ ਦਾ ਇਹਨਾਂ ਨਾਲ ਬਾਈ ਕੋਈ ਗੱਲਬਾਤ ਨਹੀਂ ਹੋਈ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਤੇ ਇਦਾਂ ਕਿਉਂ ਕੀਤਾ ਇਹਨੇ? ਅੱਛਾ, ਮਤਲਬ ਉਹ ਕਹਿੰਦਾ ਮੇਰਾ ਪਿਓ ਪੈਲੀ ਵੇਚਦਾ ਸੀ, ਮੈਂ ਤਾਂ ਕਰ।
ਆਹੋ, ਜੇ ਪੈਲੀ ਮੇਰੇ ਸਿਰ ਕਰਜ਼ਾ, ਮੈਂ ਕਿਹਾ ਮੈਂ ਹੋਰ ਵੀ ਕਿਹਨੂੰ ਦੇ ਸਕਦਾ।
ਅੱਛਾ।
ਹਾਂ, ਕਰਜ਼ਾ ਮੇਰੇ ਸਿਰ ਵੀਹ ਲੱਖ ਰੁਪਈਆ।
ਹਾਂ।
ਮੈਂ ਤਾਂ ਇਹਨਾਂ ਕੋਲ ਵਿਚਾਰਿਆਂ ਕੋਈ ਨਾਮ ਨਹੀਂ ਲਿਆ ਹਜੇ ਪੈਲੀ ਦਾ।
ਇਹਨਾਂ ਨੇ ਨਾ ਖਰੀਦਣ ਦੀ ਗੱਲ ਕੀਤੀ
ਨਹੀਂ ਬਾਈ, ਜਮਾ ਹੀ ਨਹੀਂ ਯਾਰ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਬਈ ਇਹਨੇ ਆਪਦੇ ਵਹਿਮ 'ਚ ਹੀ ਇਦਾਂ ਕੀਤਾ।
ਬਸ ਹਾਂ ਵੀ ਹਾਂ ਵੀ ਪੈਲੀ ਵੇਚਦਾ ਬੁੜਾ ਹੁਣ।
ਤੇ ਹੁਣ ਚਾਹੁੰਦੇ ਹੋ ਕਿ ਪੁਲਿਸ ਕਾਰਵਾਈ ਕਰੇ ਬਣਦੀ?
ਕਰੇ ਜੀ ਕਰੇ, ਪਤਾ ਕਿੰਨੇ ਕਰੇ।
ਹੈਂ?
ਹਾਂ।
ਤੇ ਪੁਲਿਸ ਆਈ ਸੀ ਤੁਹਾਡੇ ਕੋਲ ਕਿ ਨਹੀਂ?
ਆਈ ਸੀ, ਆਈ ਸੀ, ਕੱਲ੍ਹ ਆ ਕੇ ਗਏ।
ਪਰ ਕੋਈ ਕਾਰਵਾਈ ਨਹੀਂ ਕੀਤੀ? ਨਹੀਂ।
ਨਹੀਂ ਨਹੀਂ, ਕੋਈ ਨਹੀਂ ਕੀਤੀ ਹਜੇ ਤਾਂ।
ਨਾਲ ਇੱਟਾਂ ਰੋੜੇ ਬਾਈ, ਮੇਰਾ ਪਿਓ ਪੈਲੀ ਵੇਚਦਾ, ਇਹਨੂੰ ਸਾਡੇ ਤਾਏ ਦੇ ਪੁੱਤ ਨੂੰ, ਇਹਨੂੰ ਪੰਜ ਸਾਲ ਸਾਂਭਿਆ।
ਗੱਲ ਕੀ, ਤੂੰ ਕਿਉਂ ਇੱਟਾਂ ਰੋੜੇ ਮਾਰੇ ਅੰਦਰ? ਹਾਂ।
ਜਦੋਂ ਇਹਦੇ ਪਿਓ ਨੇ ਇਹਨੂੰ ਘਰੋਂ ਕੱਢਤਾ ਹੀ ਬਾਹਰ, ਸਾਡੇ ਨਾਲ ਪੰਜ ਸਾਲ ਰਿਹਾ ਇਹ।
ਹਾਂ। ਤੇ ਨਹੀਂ,
ਮੇਰੀ ਮਾਂ ਤੇ ਮੇਰੇ ਪਿਓ ਨੇ ਸਾਂਭਿਆ।
ਤੂੰ ਇੱਟਾਂ ਰੋੜੇ ਕਿਉਂ ਮਾਰੇ ਫਿਰ?
ਇੱਟਾਂ ਰੋੜੇ ਬਾਈ, ਇਹ ਪੈਲੀ ਲੈਂਦਾ ਸਾਡੀ, ਕਾਸ ਤੋਂ ਲੈਂਦਾ ਇਹ।
ਅੱਛਾ।
ਅੱਗੇ ਮੇਰੇ ਪਿਓ ਨੇ ਤਿੰਨ ਕਿੱਲੇ ਵੇਚਤੇ।
ਅੱਛਾ।
ਵੀਹ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ, ਧੰਦ ਪਿੱਟਦੇ ਨੂੰ।
ਹੁਣ ਤੂੰ ਪੈਲੀ ਵੇਚਣੀ ਨਹੀਂ?
ਨਹੀਂ ਪੈਲੀ ਵੇਚਣੀ ਅਸੀਂ।
ਇਹ ਕਹਿੰਦੇ ਅਸੀਂ ਖਰੀਦਣੀ ਹੈ।
ਹਾਂ, ਇਹ ਕਹਿੰਦੇ ਆ ਖਰੀਦਣੀ ਆ ਅਸੀਂ।
ਅੱਛਾ।
ਪੈਲੀ ਮੇਰਾ ਪਿਓ ਵੇਚਦਾ, ਹਰਚੰਦ ਸਿੰਘ।
ਤੇ ਤੂੰ ਆਪਣੇ ਤੂੰ ਆਪਣੇ ਪਿਓ ਨੂੰ ਵੀ ਕੁੱਟਿਆ ਫਿਰ?
ਨਹੀਂ, ਪਿਓ ਨੂੰ ਨਹੀਂ ਮੈਂ ਕੋ ਕਿਹਾ।
ਹਾਂ।
ਦਾਰੂ ਪੀਤੀ, ਦਾਰੂ ਦੇ ਨਸ਼ੇ ਤੇ ਜਿਹੜਾ ਕੋ ਹੋ ਗਿਆ ਹੋ ਗਿਆ।
ਅੱਛਾ।
ਇਹ ਘਰ ਛਡਾਉਣਾ ਚਾਹੁੰਦਾ ਮੇਰਾ ਹੁਣ, ਤੇ ਜੇ ਤੰਗ ਕਰੂਗਾ ਮੈਨੂੰ, ਮੈਂ ਵੀ ਇਹਨੂੰ ਤੰਗ ਕਰੂੰਗਾ, ਉਦੋਂ ਦੁੱਗਣਾ ਕਰੂੰਗਾ।
ਹਾਂ।
ਹਾਂਜੀ, ਇਹ 'ਚ ਵੀ ਸਾਨੂੰ ਨਾ ਇੱਕ ਸੌ ਬਾਰਾਂ 'ਤੇ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅਸੀਂ ਮੌਕੇ 'ਤੇ ਗਏ ਸੀ, ਮੌਕਾ ਜਾ ਕੇ ਦੇਖਿਆ ਸੀਗਾ ਅਤੇ ਉਸ ਤੋਂ ਬਾਅਦ ਬੰਦੇ 'ਤੇ ਜਿੱਥੇ ਸਾਨੂੰ ਪਤਾ ਲੱਗਾ ਰੇਡ ਵੀ ਕੀਤਾ। ਸਾਨੂੰ ਉਸ ਟਾਈਮ 'ਤੇ ਬੰਦਾ ਨਹੀਂ ਮਿਲਿਆ। ਅਸੀਂ ਦੂਜੀ ਪਾਰਟੀ ਉਹਨਾਂ ਨੂੰ ਆਪਣਾ ਨੰਬਰ ਵੀ ਦੇ ਕੇ ਆਏ ਵੀ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਸਾਨੂੰ ਉਸੇ ਟਾਈਮ ਦੱਸੋ, ਉਹਦੀ ਅਸੀਂ ਭਾਲ ਕਰ ਰਹੇ ਹਾਂ ਅਤੇ ਜਿਵੇਂ ਹੀ ਸਾਨੂੰ ਬੰਦਾ ਮਿਲੂਗਾ ਅਸੀਂ ਜਿਹੜੀ ਮੌਕੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਉਹ 'ਤੇ ਕਰਾਂਗੇ।
ਜਗਰੂ ਜੀ, ਇੱਕ ਇਹ ਵੀ ਗੱਲ ਪਤਾ ਲੱਗੀ ਕਿ ਉਹ ਅ, ਕੋਈ ਨਸ਼ੇ ਦੇ ਕੇਸਾਂ 'ਚ ਅਦਾਲਤ ਵੱਲੋਂ ਭਗੌੜਾ ਵੀ ਉਹ ਬੰਦਾ ਜਿਹਨੇ ਇੱਟਾਂ ਰੋੜੇ ਮਾਰੇ ਆ।
ਇਹਦੇ ਬਾਰੇ ਸਾਨੂੰ ਵੀ ਚਲੋ ਪਿੰਡ ਵਾਲੇ ਵੈਸੇ ਦੱਸ ਰਹੇ ਆ ਵੀ ਇਹ ਕਿਸੇ ਬਾਹਰਲੇ ਜ਼ਿਲ੍ਹੇ ਵਿੱਚ ਕਿਸੇ 'ਚੋਂ ਹੈਗਾ ਭਗੌੜਾ। ਉਹ ਚਲੋ ਅਸੀਂ ਵੈਰੀਫਾਈ ਕਰਕੇ ਮੌਕੇ 'ਤੇ ਫਿਰ ਦੇਖਾਂਗੇ, ਉਹ ਮੌਕੇ 'ਤੇ ਉਸੇ ਥਾਣੇ ਨੂੰ ਇਤਲਾਹ ਦੇ ਕੇ ਇਹਨੂੰ ਜਿਹੜੀ ਗ੍ਰਿਫਤਾਰ ਕਰਾਵਾਂਗੇ ਉਹਦੇ 'ਚ ਵੀ।
ਮਤਲਬ ਦੋਨੇ ਕਾਰਵਾਈਆਂ ਇਕੱਠੀਆਂ ਹੀ
ਹਾਂਜੀ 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 ਬਿਲਕੁਲ ਜੀ। ਬਸ ਜਦੋਂ ਹੀ ਮਿਲਦਾ ਅਸੀਂ ਨਾਲ ਦੀ ਨਾਲ ਇਹ ਵੀ ਕਾਰਵਾਈ ਕਰਾਵਾਂਗੇ ਅਤੇ ਇਹ ਤਾਂ ਹੈ ਹੀ ਹੈ, ਅਸੀਂ ਕਰਾਂਗੇ ਜੀ।
ਠੀਕ ਹੈ।
ਹਾਂਜੀ।